ਤੇ ਘਰ ਤੱਕ ਪਹੁੰਚ ਗਿਆ ਪਾਣੀ।
ਨਹਿਰ ਨਾ ਹੀ ਨਹੀਂ ਲੈਂਦੇ ਵੀ 600 ਗੱਟਾ ਲੋੜ ਗਿਆ।
ਟੁੱਟ ਗਈ ਬਾਈ ਨਹਿਰ। ਲੱਗਿਆ ਸੀ ਸਮਝ ਤੂੰ 1 ਵਜੇ ਲੱਗੇ, 1 ਵਜੇ ਬੰਨਣ ਇੱਥੇ।
ਅੱਛਾ।
ਭਰਾਵਾ, ਦੋ ਵਾਰੀ ਬੰਨਤੀ ਨਹਿਰ, ਤੀਜੀ ਵਾਰੀ ਫਿਰ ਪਾਣੀ ਚੜਿਆ ਪਿੱਛੋਂ। ਨਹਿਰ ਮਹਿਕਮੇ ਨੇ ਬੰਦ ਨਹੀਂ ਕੀਤਾ ਪਾਣੀ, ਫਿਰ ਟੁੱਟ ਗਈ। ਤਾਂ ਗੱਟਾ 1000 ਗੱਟਾ ਜੋੜ ਕੇ ਲਾਇਆ। ਦੋ ਵਾਰ ਜੇਸੀਬੀ ਮਸ਼ੀਨ ਵਿੱਚ ਡੁੱਬ ਗਈ, ਅੱਗੇ ਇੰਨਾ ਖੱਡਾ ਵੱਜ ਗਿਆ।
ਤੇ ਹੁਣ 7000 ਗੱਟਾ ਲਿਆਂਦਾ, ਅਜੇ ਵੀ ਨਹੀਂ।
ਫਿਰ ਲਿਆਂਦਾ, ਗੱਟੇ ਲਿਆਂਦੇ ਨੇ, ਫਿਰ ਵੀ ਨਹੀਂ ਕੰਮ ਚੱਲਿਆ। ਹੁਣ ਦੱਸੋ ਕੀ ਕਰੀਏ? ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਲ ਪਹੁੰਚਿਆ ਇੱਥੇ? ਇੱਕ ਵੀ ਬੰਦਾ ਆਇਆ ਹੋਵੇ ਕਿ ਪਿੱਛੋਂ ਪਾਣੀ ਨਹੀਂ ਘਟਾਇਆ, ਕੋਈ ਨਹੀਂ ਕੀਤਾ। ਨੁਕਸਾਨ ਵੇਖੋ ਕਿੰਨਾ ਹੋ ਗਿਆ ਜ਼ਿਮੀਂਦਾਰ ਦਾ। ਅੱਜ ਝੋਨਾ ਲੱਗਿਆ, ਤੋੜ ਤੱਕ ਅੱਗੇ ਉਹ ਛੋਟੇ ਫੜੇ ਤੱਕ ਪਾਣੀ ਪਹੁੰਚ ਗਿਆ ਨਹਿਰ ਦਾ। 1 ਵਜੇ ਨਹਿਰ ਟੁੱਟੀ ਹੈ, 1 ਵਜੇ ਤੇ ਫੋਨ ਕਰਨ ਲੱਗਿਆ ਐਸਡੀਓ ਐਕਸ ਨੂੰ, ਪਰ ਕੋਈ ਬੰਦਾ ਨਹੀਂ ਸਾਡੇ ਕੋਲ ਪਹੁੰਚਿਆ।
ਕੀ ਨਾਂ ਹੈ ਇਸ ਨਹਿਰ ਦਾ?
ਇਹ ਬਰਕਤਵਾ ਜੀ।
ਬਰਕਤਵਾ।
ਹਾਂਜੀ ਹਾਂਜੀ।
ਬਰਕਤਵਾ ਨਹਿਰ ਹੈ ਜੀ। ਪਿਛਲੇ ਸਵੇਰ ਦੇ ਅਸੀਂ ਫੋਨ ਕਰੀ ਜਾਂਦੇ ਹਾਂ, ਸਾਡੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਨੇ, ਪਰ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਇਹੀ ਕਿਹਾ ਯਾਰ ਵੀ ਅਸੀਂ ਘਟਾਤਾ ਪਾਣੀ, ਘਟਾਤਾ, 1% ਵੀ ਪਾਣੀ ਨਹੀਂ ਘਟਿਆ ਜੀ।
ਤਿੰਨ ਚਾਰ ਥਾਂ ਟੁੱਟ ਗਈ ਨਹਿਰ।
ਤੇ ਘੱਟੋ ਘੱਟ 1000 ਕਿੱਲੇ ਦਾ ਨੁਕਸਾਨ ਹੋ ਗਿਆ, ਸਾਡੀ ਫਸਲ ਬਰਬਾਦ ਹੋ ਗਈ ਏ। ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਜੀ।
ਇਹ ਟੁੱਟਣ ਦਾ ਕਾਰਨ?
ਟੁੱਟਣ ਦਾ ਕਾਰਨ ਪਾਣੀ ਬਹੁਤ ਜ਼ਿਆਦਾ ਹੈ ਜੀ, ਓਵਰ ਨਹਿਰ ਓਵਰਫਲੋ ਹੋ ਗਈ, ਪਟੜੀ ਤੋਂ ਉੱਪਰ ਪਾਣੀ ਲੰਘਣ ਲੱਗ ਗਿਆ ਜੀ।
ਪਿੱਛੋਂ ਪਾਣੀ ਨਹੀਂ ਘਟਾਇਆ ਸਰਕਾਰ
ਨਹਿਰ ਦੀ ਕਟਾਈ ਨਹੀਂ ਹੋਈ ਸੀ, ਜਿਸ ਕਰਕੇ ਥੋੜੀ ਬਾਰਿਸ਼ ਪਈ ਹੈ, ਮੋਗੇ ਪਿੱਛੇ ਬੰਦ ਹੋਏ ਨੇ। 2 ਫੁੱਟ ਨਹਿਰ ਥੱਲੇ ਸੀਗੀ। ਜੇ ਇਹ ਕਟਾਈ ਹੋਈ ਹੁੰਦੀ, ਇਹ ਫੁੱਟ ਥੱਲੇ ਚੱਲੀ ਜਾਣੀ ਸੀ, ਭਾਵੇਂ ਸਾਰੇ ਮੋਗੇ ਬੰਦ ਹੋ ਜਾਂਦੇ।
ਅੱਛਾ, ਸਫਾਈ ਨਹੀਂ ਹੋਈ।
ਸਫਾਈ ਨਹੀਂ ਹੋਈ ਜੀ। ਇਹ ਸਾਰਾ ਤੇ ਸਾਰਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ ਇਸ ਲਈ।
ਤੇ ਆਪਾਂ ਕਹਿੰਦੇ ਚਾਰ ਚਾਰ ਵਾਰ।
ਸਾਨੂੰ ਵਾਰ-ਵਾਰ ਇੱਕੋ ਗੱਲ ਕਹਿੰਦੇ ਕਿ ਘਟਾਤੀ, ਪਰ ਘਟਾਈ ਨਹੀਂ ਜੀ।
ਗੱਟੇ ਵੇਖੋ, ਸਾਰੇ ਪਿੰਡ ਦੇ ਗੱਟੇ ਖਤਮ ਹੋ ਗਏ ਸਾਡੇ।
ਤਾਂ ਬਿਲਕੁਲ ਬਰਕਤਵਾ ਨਹਿਰ ਦੀਆਂ ਤਸਵੀਰਾਂ ਤੁਹਾਨੂੰ ਜਿਹੜਾ ਹੈ ਉਹ ਦਿਖਾ ਰਹੇ ਹਾਂ। ਜਸਵਿੰਦਰ ਸਿੰਘ ਪਹੁੰਚਿਆ ਇੱਥੇ ਰਿਪੋਰਟ ਕਰਨ। ਤਾਂ ਨਹਿਰ ਜਿਹੜੀ ਆ ਉਹ ਟੁੱਟੀ ਹੈ। ਦੱਸਦੇ ਆ ਕਿ ਬਰਕਤਵਾ ਨਹਿਰ ਹੈ, ਤਕਰੀਬਨ 3 ਵਜੇ ਦੁਪਹਿਰ ਤੋਂ ਇਹ ਨਹਿਰ ਜਿਹੜੀ ਆ ਉਹ ਇਹ ਟੁੱਟੀ ਹੈ ਔਰ ਉਦੋਂ ਤੋਂ ਹੀ ਇਸ ਨੂੰ ਬੰਨ੍ਹਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਔਰ ਦੇਖ ਸਕਦੇ ਆ ਤੁਸੀਂ।
ਇੱਥੋਂ ਲੈ ਕੇ ਸੀ ਜੀ ਉਹ ਪਾੜ ਕਾਫੀ ਇੰਨੀ ਬਣ ਲਈ।
ਹਾਂ, ਤਾਂ ਇੱਕ ਵਾਰੀ ਮਾੜੇ ਸਾਈਡ ਤੇ ਆਓਗੇ?
ਇੱਧਰ ਆ ਜਾਓ ਬਲਵੀਰ।
ਇੱਧਰਲੇ ਪਾਸੇ ਆ ਜਾਓ।
ਇੱਧਰ ਆ ਜਾਓ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਬਰਕਤਵਾ ਨਹਿਰ ਦੀਆਂ, ਜਿੱਥੇ ਨਹਿਰ ਤਕਰੀਬਨ 4 ਘੰਟੇ ਹੋ ਗਏ, 4 ਘੰਟਿਆਂ ਤੋਂ ਜਿਹੜੀ ਹੈ ਨਹਿਰ ਟੁੱਟੀ ਹੈ ਔਰ ਇਸ ਦੇ ਨਾਲ ਪਾਣੀ ਜਿਹੜਾ ਹੈਗਾ ਉਹ ਖੇਤਾਂ ਤਾਈਂ ਪਹੁੰਚਿਆ।
ਹਾਂ, ਲਗਭਗ 4।
ਪਿੰਡ ਵਾਸੀ ਖੁਦ ਆਪਣੇ ਪੱਧਰ ਤੇ ਹੀ ਇਸ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ।
ਘਰ ਡਿੱਗਣ ਵਾਲੇ ਹੋਏ ਪਏ।
ਤਾਂ ਇੱਥੇ ਮੌਜੂਦ ਨੇ ਬਾਈ ਹੁਣੀ, ਗੱਲ ਕਰਦੇ ਆ। ਹਾਂਜੀ, ਅਧਿਕਾਰੀ ਕੋਈ ਆਏ ਆ? ਤੁਸੀਂ ਸੂਚਨਾ ਦਿੱਤੀ ਅਧਿਕਾਰੀਆਂ ਨੂੰ?
ਅਸੀਂ ਇਹ ਸੂਚਨਾ ਦਿੱਤੀ ਹੈ। ਸਾਡੇ ਪਿੰਡ ਦਾ ਇੱਕ ਮੁੰਡਾ ਬੇਲਦਾਰ ਹੈ, ਉਹ ਵਿਚਾਰਾ ਆਇਆ, ਉਹਨੇ ਵੀ ਫੋਨ ਕੀਤੇ। ਸਾਨੂੰ ਕੋਈ ਜੇਸੀਬੀ ਨਹੀਂ ਦਿੱਤੀ, ਕੋਈ ਸੰਦ ਨਹੀਂ ਮੁਹੱਈਆ ਕਰਾਇਆ ਗਿਆ, ਨਾ ਹੀ ਕੋਈ ਮੁਲਾਜ਼ਮ ਵੱਡਾ ਕਿਸੇ ਤਰ੍ਹਾਂ ਦਾ ਕੋਈ ਆਇਆ, ਨਾ ਐਸਡੀਓ ਜਾਂ ਕੋਈ ਆਇਆ ਹੋਵੇ, ਜਈ ਆਇਆ ਹੋਵੇ। ਤੇ ਅਸੀਂ 2:30 ਤੋਂ 3 ਵਜੇ ਦੇ ਲੱਗੇ ਹੋਏ ਆ ਜੀ, ਨਹਿਰ ਦੇ ਵਿੱਚ ਹੀ ਖੜੇ ਆ। ਇੰਨਾ ਬੰਨ ਲਿਆ, ਨਾ ਇਹਨਾਂ ਨੇ ਪਾਣੀ ਘਟਾਇਆ ਜੀ, ਪਾਣੀ ਓਵਰਫਲੋ ਹੋ ਚੱਲਿਆ। ਜ਼ਮੀਨ ਵੇਖ ਲਓ ਜੀ, 1000 ਕਿੱਲੇ ਦੇ ਉੱਪਰ ਲਗਭਗ ਬਰਬਾਦ ਹੋ ਗਈ ਹੈ। ਇਹ ਪਾਣੀ ਚੱਲਿਆ, ਫਲੀਆਂ ਦੇ ਨਾਲ ਲੱਗ ਗਿਆ, ਇਹ ਪਾਣੀ ਇਧਰੋਂ ਕੱਟੀਆਂ ਨਾਲ ਲੱਗ ਜਾਏਗਾ। ਹਜੇ ਪਤਾ ਨਹੀਂ ਕਿੰਨੀ ਫਸਲ ਬਰਬਾਦ ਹੋ ਜਾਣੀ। ਨਾਲ ਆ ਘਰ ਵੇਖ ਲਓ, ਨੀਆਂ ਘਰ ਡਿੱਗਣ ਵਾਲੇ ਹੋਏ ਪਏ ਨੇ, ਪਤਾ ਨਹੀਂ ਕਦੋਂ ਘਰ ਹੀ ਡਿੱਗ ਸਕਦੇ ਨੇ।
ਇਹ ਕਾਰਨ ਕੀ ਹੈ ਟੁੱਟਣ ਦਾ ਕੋਈ?
ਇਹ ਕਾਰਨ ਟੁੱਟਣ ਦਾ ਤਨੇਜਾ ਸਾਹਿਬ ਇਹ ਹੈ ਵੀ ਨਹਿਰ ਓਵਰਫਲੋ ਹੋ ਗਈ, ਪਿੱਛੋਂ ਨਹਿਰ ਓਵਰਫਲੋ ਹੋ ਗਈ, ਨਾ ਸਫਾਈ ਹੋਈ। ਚਲੋ ਬਾਰਿਸ਼ ਆਈ, ਓਵਰਫਲੋ ਹੋ ਗਈ। ਇਹਨਾਂ ਨੂੰ ਫੋਨ ਕੀਤੇ ਜਾਂਦੇ ਆ ਵੀ ਉਹਨੂੰ ਘਟਾ ਦਿਓ, ਬੰਦ ਕਰ ਦਿਓ ਨਹਿਰ। ਇਹਨਾਂ ਨੇ ਤਨੇਜਾ ਸਾਹਿਬ, ਅਸੀਂ ਇਹ ਨਹਿਰ ਬੰਨਾਂਗੇ ਜਾਂ ਪਾਣੀ ਹੋਵੇਗਾ, ਫਿਰ ਹੁਣੇ ਉੱਪਰ ਪਾਣੀ ਲੰਘਣ ਲੱਗ ਜਾਏਗਾ। ਹਜੇ ਤੱਕ ਨਹੀਂ ਇਹਨਾਂ ਕਟਾਈ, 4 ਤੋਂ 5 ਘੰਟੇ ਹੋ ਗਏ।
ਅੱਛਾ,
ਤੁਸੀਂ ਵੇਖੋ, ਸਫਾਈ ਨਹੀਂ ਹੋਈ, ਨਹਿਰ ਦੇ ਵਿੱਚ ਗੰਦ ਵੇਖੋ ਕਿੰਨਾ ਹੈ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਆ। ਸਫਾਈ ਕਹਿੰਦੇ ਆ ਨਹੀਂ ਹੋਈ, ਜਿਸ ਦੇ ਕਾਰਨ ਇਹ ਨਹਿਰ ਟੁੱਟ ਗਈ ਹੈ। ਇਸ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਆਪਣੇ ਪੱਧਰ ਤੇ ਹੀ ਕੀਤੀਆਂ ਜਾ ਰਹੀਆਂ। ਪਿੰਡ ਵਾਸੀ ਆਪਣੇ ਪੱਧਰ ਤੇ ਇਸ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਔਰ ਕਹਿੰਦੇ ਆ ਜਦ ਅਸੀਂ ਇਸ ਨੂੰ ਬੰਨ ਦਿੰਨੇ ਆ ਤਾਂ ਪਾਣੀ ਜਿਹੜਾ ਫੇਰ ਓਵਰਫਲੋ ਹੋ ਜਾਂਦਾ ਹੈ,
ਫਿਰ ਗੱਟੇ ਲੋੜ ਜਾਂਦੇ ਨੇ।
ਹਾਂ।
ਜਦੋਂ ਅਸੀਂ ਬੰਨਦੇ ਆਣਾ ਜੀ, ਅਸੀਂ ਦੋ ਵਾਰੀ ਬੰਨੀ ਹੈ ਨਹਿਰ, ਨਹਿਰ ਫਿਰ ਚੜ ਜਾਂਦੀ ਹੈ, ਓਵਰਫਲੋ ਹੋ ਕੇ ਗੱਟੇ ਫਿਰ ਲੁੜ ਜਾਂਦੇ ਆ ਜੀ। ਹੋਰ ਨਹੀਂ ਤਾਂ ਜੇ ਇੱਥੇ ਮੁਲਾਜ਼ਮ ਆਂਦੇ, ਜਈ ਆਂਦਾ, ਐਸਡੀਓ ਆਂਦਾ, ਉਹ ਸਾਨੂੰ ਕੋਈ ਨਾ ਕੋਈ ਜੇਸੀਬੀ ਹੋਰ ਹੁੰਦੀ ਜਾਂ ਇੱਕ ਅੱਧੀ ਜੇਸੀਬੀ ਹੋਰ ਦੇ ਦਿੰਦੇ। ਅਸੀਂ ਇੱਕ ਲੈ ਕੇ ਆਏ ਆ, ਇਹਦੇ ਨਾਲ ਰੇਸ ਲਾਈ, ਦੂਜੀ ਜੇਸੀਬੀ ਮਿੱਟੀ ਲੈ ਆਂਦੀ, ਨਹਿਰ ਹੁਣ ਨੂੰ ਕਦੋਂ ਦੀ ਬੰਨੀ ਜਾਣੀ ਸੀ। ਇੱਕ ਵੀ ਮੁਲਾਜ਼ਮ ਨੇ ਇੱਥੇ ਆ ਕੇ ਨਹਿਰ ਨੂੰ ਨਹੀਂ ਦੇਖਿਆ ਵੀ ਹੋ ਕੀ ਰਿਹਾ।
ਹੂੰ
ਮੇਰੇ ਹਿਸਾਬ ਨਾਲ ਜੇ ਪਿੰਡ ਵੀ ਲੁੜ ਜਾਵੇ, ਉੱਥੋਂ ਲੁੜ ਜਾਵੇ, ਮੰਨ ਲਓ ਪਿੰਡ ਨੂੰ ਪਹਿਲਾਂ ਉੱਥੋਂ ਲੁੜੀ ਹੈ ਜੀ, ਪਿੰਡ ਨੂੰ ਉਹ ਬੰਨ ਗਏ, ਉਨੀ ਦੇਰ ਨੂੰ ਇੱਥੋਂ ਲੁੜ ਗਈ।
ਹੂੰ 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 ਇਹ ਦੂਜੀ ਥਾਂ ਤੇ ਰੁੜੀ, ਇੱਕੋ ਦਿਨ ਚ ਦੋ ਥਾਂ ਤੇ ਪਾੜ ਪਿਆ।
ਇਹ ਦੂਜੀ ਥਾਂ ਤੋਂ ਲੁੜੀ ਹੈ ਜੀ। ਉਹ ਅਸੀਂ ਹੁਣੇ ਜੀ ਇੱਕੋ ਦਿਨ ਚ ਉੱਥੇ ਮਿੱਟੀ ਤਨੇਜਾ ਸਾਹਿਬ ਪਾਈ ਵੀ ਏ, ਉੱਥੋਂ ਬੰਨ ਕੇ ਆਏ ਆ, ਫਿਰ ਇੱਥੋਂ ਆ ਕੇ ਬੰਨੀ, ਪਰ ਗੱਟੇ ਜਿੰਨੇ ਲਾਣੇ ਆ ਲੁੜ ਜਾਂਦੀ ਹੈ।
ਹੂੰ ਹੂੰ
ਹੱਥ ਤੁਹਾਡੇ ਸਾਹਮਣੇ ਆ, ਵੇਖ ਲਓ। ਹੁਣੇ ਅਸੀਂ 12-15 ਜਣੇ ਵੜਾਂਗੇ, ਗੱਟੇ ਲਾਵਾਂਗੇ।
ਹੂੰ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਫੋਨ ਦੇ ਜੀ ਖੁੱਲੇ ਫੋਨ ਕਰਨਾ।
ਕੋਈ
ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਆ ਇਸ ਸਮੇਂ ਦੀਆਂ ਲਾਈਵ ਤਸਵੀਰਾਂ। ਨਹਿਰ ਟੁੱਟੀ ਹੈ, ਬਰਕਤਵਾ ਨਹਿਰ ਦੀਆਂ ਇਹ ਤਸਵੀਰਾਂ। ਬਰਕਤਵਾ ਨਹਿਰ ਦੇ ਵਿੱਚ ਪਾੜ ਪਿਆ ਔਰ ਨਹਿਰ ਦੱਸਦੇ ਹੈ ਕਿ ਤਕਰੀਬਨ 4 ਤੋਂ 5 ਘੰਟੇ ਹੋ ਚੁੱਕੇ ਆ ਇਹ ਨਹਿਰ ਟੁੱਟੀ ਨੂੰ। ਤਸਵੀਰਾਂ ਲਾਈਵ ਜਿਹੜੀ ਹੈ ਇਸ ਟਾਈਮ ਤੁਹਾਨੂੰ ਦਿਖਾ ਰਹੇ ਆ। ਨਹਿਰ ਨੂੰ ਬੰਨਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਘਰਾਂ ਤੱਕ ਜਿਹੜਾ ਇਸ ਦਾ ਪਾਣੀ ਪਹੁੰਚ ਚੁੱਕਿਆ ਹੈ। ਹੈਲੋ, ਘਰਾਂ ਤੱਕ ਜਿਹੜਾ, ਨਾ ਨਾ ਲੋੜ ਹੀ ਨਹੀਂ, ਘਰਾਂ ਤੱਕ ਪਾਣੀ ਪਹੁੰਚ ਚੁੱਕਿਆ ਔਰ ਵਿਭਾਗ ਦੇ ਕਰਮਚਾਰੀ ਅਧਿਕਾਰੀ ਹਜੇ ਤੱਕ ਇੱਥੇ ਨਹੀਂ ਪਹੁੰਚੇ ਔਰ ਰਾਤ ਹੋਣ ਲੱਗੀ ਹੈ, ਅਧਿਕਾਰੀ ਨਹੀਂ ਪਹੁੰਚੇ।
ਹਨੇਰਾ ਹੋਣ ਵਾਲਾ।
ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਆਪਣੇ ਪੱਧਰ ਤੇ ਹੀ ਇਸ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਪਿੰਡ ਵਾਸੀ ਕਰਦੇ ਦਿਖਾਈ ਦੇ ਰਹੇ ਆ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਵਾਰ-ਵਾਰ ਕਿਹਾ ਕਿ ਇਸ ਦੇ ਵਿੱਚ ਪਾਣੀ ਜਿਹੜਾ ਹੈਗਾ ਉਸ ਦੀ ਜਿਹੜਾ ਕਿ ਉਸ ਨੂੰ ਘਟਾਇਆ ਜਾਵੇ, ਲੇਕਿਨ ਕਹਿੰਦੇ ਆ ਕਿ ਪਾਣੀ ਵੀ ਨਹੀਂ ਘਟਾਇਆ ਜਾ ਰਿਹਾ, ਜਿਸ ਕਾਰਨ ਇਸ ਨੂੰ ਬੰਨਣਾ ਵੀ ਮੁਸ਼ਕਲ ਜਿਹੜਾ ਹੈ ਉਹ ਹੋ ਚੁੱਕਾ ਹੈ। ਕਈ ਵਾਰ ਜਿਹੜਾ ਹੈ ਕਿ ਇਸ ਨੂੰ ਬੰਨ ਚੁੱਕੇ ਆ, ਲੇਕਿਨ ਵਾਰ-ਵਾਰ ਇਹ ਨਹਿਰ ਟੁੱਟ ਜਾਂਦੀ ਹੈ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਬਰਕਤਵਾ ਮਾਈਨਰ ਦੀਆਂ, ਜਿਸ ਦੇ ਵਿੱਚ ਪਾੜ ਪਿਆ ਔਰ ਕਈ ਸੌ ਏਕੜ ਫਸਲ ਜਿਹੜੀ ਹੈਗੀ ਆ ਉਸ ਦੇ ਵਿੱਚ ਪਾਣੀ ਭਰ ਗਿਆ। ਬਰਸਾਤ ਹੋਈ ਸੀ ਅੱਜ ਬਹੁਤ, ਬਰਸਾਤ ਦੇ ਨਾਲ ਪਹਿਲਾਂ ਹੀ ਖੇਤ ਪਾਣੀ ਨਾਲ ਭਰੇ ਹੋਏ ਸੀ, ਉੱਤੋਂ ਇਹ ਨਹਿਰ ਟੁੱਟ ਜਾਂਦੀ ਹੈ ਤਾਂ ਨਹਿਰ ਟੁੱਟਣ ਦੇ ਨਾਲ ਹੋਰ ਜ਼ਿਆਦਾ ਜਿਹੜਾ ਹੈਗਾ ਪਾਣੀ ਉਹ ਖੇਤਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਤਸਵੀਰਾਂ ਲਾਈਵ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਿੰਡ ਵਾਸੀ ਨਹਿਰ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਆ। ਦੱਸ ਦਈਏ ਕਿ ਬਰਕਤਵਾ ਮਾਈਨਰ ਹੈ ਜਿਸ ਦੇ ਵਿੱਚ ਪਾੜ ਪਿਆ। ਕਿਹੜਾ ਪਿੰਡ ਦਾ ਨਾਂ ਕਿਹੜਾ ਆਪਣਾ?
ਰਾਈਆਂ ਵਾਲਾ ਵਾਮ ਮੁਕਮ।
ਵਾਹ ਮੋਕਮ ਵਾਲੀ। ਤਾਂ ਵਾਹ ਮੋਕਮ ਵਾਲੀ ਤੋਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਪਿੰਡ ਵਾਸੀ ਆਪਣੇ ਪੱਧਰ ਤੇ ਜੀਸੀਬੀ ਦੀ ਮਦਦ ਦੇ ਨਾਲ ਗੱਟੇ ਭਰ ਕੇ ਜਿਹੜਾ ਇਸ ਨਹਿਰ ਨੂੰ ਬੰਨਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਤਾਂ ਕਈ ਘੰਟੇ ਜਿਹੜੇ ਆ ਉਹ ਹੋ ਚੁੱਕੇ ਆ, ਲੇਕਿਨ ਹਜੇ ਤੱਕ ਨਹਿਰ ਜਿਹੜੀ ਆ ਉਹ ਬੰਨੀ ਨਹੀਂ ਜਾ ਸਕੀ। ਤਾਂ ਪਾਣੀ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਆ ਕਿ ਦੂਰ ਦੂਰ ਤੱਕ ਜਿਹੜਾ ਹੈਗਾ ਖੇਤਾਂ 'ਚ ਪਾਣੀ ਜਿਹੜਾ ਇਸ ਦਾ ਉਹ ਫੈਲ ਚੁੱਕਿਆ ਹੈ ਔਰ ਘਰਾਂ ਤੱਕ।
ਘਰਾਂ ਦਾ ਵੀ ਨੁਕਸਾਨ ਬਹੁਤ ਹੋ ਚੁੱਕਿਆ ਹੈ।
ਹਾਂਜੀ,
ਤਰੇੜਾ ਪੈ ਗਏ ਜੇ,
ਘਰਾਂ ਦਾ ਵੀ ਬਹੁਤ ਨੁਕਸਾਨ ਹੈ।
ਅੱਛਾ
ਜਾਇਆ ਨਹੀਂ ਜਾਣਾ, ਉਹ ਘਰ ਨੂੰ ਤਰੇੜਾ ਪੈ ਗਿਆ,
ਆਪ ਵੀ ਉਧਰ ਗਿਆ ਨਹੀਂ ਜਾਣਾ, ਪਾਣੀ ਬਹੁਤ ਹੈ।
ਡੁੱਬ ਚੁੱਕਿਆ ਜੀ।
ਮਤਲਬ ਉਹ ਡੁੱਬ ਜਾਏਗਾ, ਉਹ ਡਿੱਗ ਵੀ ਸਕਦਾ।
ਹਾਂ।
ਅੱਛਾ, ਘਰ ਤਾਂ ਹੀ ਉਹ।
ਹਾਂਜੀ,
ਆਹ ਸਾਹਮਣੇ ਵਾਲਾ ਘਰ ਹੈ,
ਹਾਂਜੀ, ਇਹ ਘਰ ਹੈਗਾ ਜੀ।
ਅੱਛਾ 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 ਅੱਛਾ।
ਇਹ ਘਰ ਹੈ ਨਾ,
ਤਾਂ ਕਹਿੰਦੇ ਆ ਕਿ ਘਰਾਂ ਤੱਕ ਵੀ ਤਰੇੜਾਂ ਜਿਹੜੀਆਂ ਉਹ
ਇਹ ਮਕਾਨ ਹੈ।
ਪੈ ਚੁੱਕੀਆਂ ਨੇ।
ਪੈ ਚੁੱਕੀਆਂ ਔਰ
ਘਰ ਡਿੱਗਣ ਦਾ ਵੀ ਨੁਕਸਾਨ ਹੈ।
ਹਾਂ, ਘਰ ਡਿੱਗਣ ਦਾ ਖਦਸ਼ਾ ਵੀ ਬਣਿਆ ਹੋਇਆ ਔਰ ਨਹਿਰ ਨੂੰ ਲਗਾਤਾਰ ਬੰਨਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਤਾਂ ਪਿੰਡ ਵਾਸੀ ਵਿਭਾਗ ਦੇ ਨਾਲ ਨਾਰਾਜ਼ ਵੀ ਦਿਖਾਈ ਦੇ ਰਹੇ ਆ। ਇਹਨਾਂ ਦਾ ਕਹਿਣਾ ਹੈ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਨਹਿਰ ਨੂੰ ਬੰਦ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਨਹਿਰ ਨੂੰ ਜਿਹੜਾ ਹੈਗਾ ਪਾਣੀ ਘਟਾਇਆ ਜਾ ਰਿਹਾ, ਨਾ ਹੀ ਕੋਈ ਅਧਿਕਾਰੀ ਇੱਥੇ ਪਹੁੰਚਿਆ ਇਹਨਾਂ ਦੀ ਸਾਰ ਲੈਣ। ਤਾਂ ਲਗਾਤਾਰ ਜਿਹੜਾ ਹੈਗਾ ਆਪਣੇ ਪੱਧਰ ਤੇ ਇਹਨਾਂ ਵੱਲੋਂ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕਹਿੰਦੇ ਜਦ ਨਹਿਰ ਨੂੰ ਬੰਨ ਦਿੰਦੇ ਆ ਤਾਂ ਫਿਰ ਓਵਰਫਲੋ ਹੋ ਜਾਂਦੀ ਹੈ। ਤਾਂ ਪਿੰਡ ਵਾਸੀ ਖੁਦ ਆਪਣੇ ਪੱਧਰ ਤੇ ਜੀਸੀਬੀ ਦੀ ਮਦਦ ਦੇ ਨਾਲ ਇਸ ਨੂੰ ਬੰਨਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਆ। ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ।
ਲਾਈਵ। ਹਾਂ ਹਾਂ ਹਾਂ, ਨਾ ਨਾ ਨਾ, ਚਲੋ ਤੁਸੀਂ, ਨਾ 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 ਨਾ।
ਚਲੋ ਜੀ, ਚਲੋ।
ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਇਸ ਸਮੇਂ ਦੀਆਂ, ਜਿੱਥੇ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਆਪਣੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਆ। ਵੱਡੇ ਪੱਧਰ ਤੇ ਪਾਣੀ ਜਿਹੜਾ ਹੈਗਾ ਉਹ ਦੂਰ ਦੂਰ ਤੱਕ ਖੇਤਾਂ ਦੇ ਵਿੱਚ ਪਹੁੰਚ ਚੁੱਕਿਆ ਹੈ। ਤਾਂ ਕਹਿੰਦੇ ਆ ਕਿ ਕਈ ਸੌ ਏਕੜ ਫਸਲ ਜਿਹੜੀ ਹੈ ਉਹ ਵੀ ਇਸ ਦੇ ਨਾਲ ਪ੍ਰਭਾਵਿਤ ਹੋਈ ਹੈ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਆਪਣੇ ਪੱਧਰ ਤੇ ਇਸ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ ਪਿੰਡ ਵਾਸੀਆਂ ਦੇ ਵੱਲੋਂ, ਲੇਕਿਨ ਕਹਿੰਦੇ ਆ ਕਿ ਪਾਣੀ ਘਟਾਇਆ ਨਹੀਂ ਜਾ ਰਿਹਾ ਔਰ ਇਸ ਦੇ ਕਾਰਨ ਜਿਹੜਾ ਜਦ ਇਹ ਨਹਿਰ ਨੂੰ ਬੰਨ ਦਿੰਦੇ ਆ ਤਾਂ ਨਹਿਰ ਫੇਰ ਜਿਹੜੀ ਆ ਓਵਰਫਲੋ ਹੋ ਜਾਂਦੀ ਹੈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਗੱਟੇ ਫੜਾਓ ਯਾਰ।
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ ਇਸ ਸਮੇਂ ਦੀਆਂ। ਨਹਿਰ ਕਹਿੰਦੇ ਆ ਦੁਪਹਿਰ 3 ਵਜੇ ਦੇ ਕਰੀਬ ਦੀ ਨਹਿਰ ਟੁੱਟੀ ਹੈ, ਤਾਂ ਉਦੋਂ ਤੋਂ ਹੀ ਅਧਿਕਾਰੀਆਂ ਨੂੰ ਇਸ ਸਬੰਧ ਦੇ ਵਿੱਚ ਸੂਚਿਤ ਕੀਤਾ ਗਿਆ, ਲੇਕਿਨ ਕੋਈ ਵੀ ਜਿਹੜਾ ਹੈਗਾ ਕਾਰਵਾਈ ਨਹੀਂ ਹੋਈ। ਕਹਿੰਦੇ ਆ ਕਿ ਹਜੇ ਤੱਕ ਅਧਿਕਾਰੀ ਇੱਥੇ ਨਹੀਂ ਪਹੁੰਚੇ ਔਰ ਆਪਣੇ ਪੱਧਰ ਤੇ ਹੀ ਪਿੰਡ ਵਾਸੀ ਇਸ ਨਹਿਰ ਨੂੰ ਬੰਨਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰਦੇ ਹੋਏ ਦਿਖਾਈ ਦੇ ਰਹੇ ਹੈ। ਫਿਲਹਾਲ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ।
ਉਹ ਫੜਾਓ ਜਵਾਨੋ ਅਗਾਂਹ ਗੱਟੇ ਯਾਰ।